ਅੱਜ ਮਜੀਠਾ ਰੋਡ ਵਿਖੇ ਐਫਆਈਆਰ ਨੰਬਰ 52 ਅੰਡਰ ਸੈਕਸ਼ਨ 307 341 427 ਆਪੀਸੀ ਦੇ ਆਰਮ ਦੇ ਤਹਿਤ ਮਕਦਮਾ ਦਰਜ ਕੀਤਾ ਗਿਆ ਜਿਹਦੇ ਕੰਪਲੇਨਟੈਂਟ ਐਡਵੋਕੇਟ ਵਿਨੀਤ ਮਹਾਜਨ ਨੇ ਜਿਨ੍ਹਾਂ ਨੇ ਦੱਸਿਆ ਵੀ ਅੱਜ ਉਹ ਸਵੇਰੇ ਆਪਣੇ ਉਹਨਾਂ ਦਾ ਹੋਟਲ ਆਪਣੀ ਵਾਈਫ ਤੇ ਨਾਲ ਬਟਾਲਾ ਰੋਡ ਤੇ ਗਏ ਸੀ ਜਦੋਂ ਉੱਥੋਂ ਵਾਪਸ ਆ ਰਹੇ ਸੀ ਤਾਂ ਫੋਰਸ ਸਕੂਲ ਦੇ ਅੱਗੇ ਉਹਨਾਂ ਦੀ ਨੋਵਾ ਗੱਡੀ ਦੇ ਅੱਗੇ ਟੂ व्हीਲਰ ਤੇ ਦੋ ਮੁੰਡੇ ਆਏ ਉਹਨਾਂ ਨੇ ਅੱਗੇ ਉਹਨਾਂ ਦੇ ਟੂ व्हीਲਰ ਰੋਕ ਕੇ ਤਾਂ ਬਾਹਰ ਨਿਕਲ ਕੇ ਉਹਨਾਂ ਦੇ ਫਾਇਰ ਕੀਤੇ ਜਿਹੜੇ ਫਾਇਰ ਆ ਉਹਨਾਂ ਦੇ ਥੱਲੇ ਜਿਹੜੀ ਨੰਬਰ ਪਲੇਟ ਆ ਇੱਕ ਬੂਨਟ ਤੇ ਲੱਗਾ ਤੇ ਦੋ ਜਿਹੜਾ ਸਾਹਮਣੇ ਵਾਲਾ ਸ਼ੀਸ਼ਾ ਆ ਔਰ ਜਦੋਂ ਇਨਫੋਰਮੇਸ਼ਨ ਦੇਣ ਤੇ ਇਮੀਡੀਏਟਲੀ ਜਿਹੜੇ ਐਸ ਐਚਓ ਉਥੇ ਮੂਵ ਕੀਤਾ ਬਾਅਦ ਵਿੱਚ ਮੈਂ ਖੁਦ ਉਥੇ ਗਿਆ ਔਰ ਸਾਡੀ ਪੂਰੀ ਟੀਮ ਜਿਹੜੇ एडीसीपी सिटी टू ने प्रबजोतvirk एडीसीपी क्राइम नवजोत सिंह ने और ਸਾਡੀਆਂ ਸੀਏ ਦੀਆਂ ਟੀਮਸ ਗਈਆਂ ਔਰ ਅਸੀਂ ਉੱਥੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਔਰ ਮੌਕੇ ਤੇ ਐਫਐਸਐਲ ਟੀਮ ਨੂੰ ਬੁਲਾਇਆ ਗਿਆ ਔਰ ਉੱਥੇ ਮੌਕਾ ਤੇ ਗੱਡੀ ਐਗਜ਼ਾਮਨ ਕਰਕੇ ਉੱਥੋਂ ਜਿਹੜੇ ਖੋਲ ਆ ਉਹ ਲੈ ਗਏ ਔਰ ਉੱਥੇ ਸਰਾਊਂਡਿੰਗ ਕਾਫੀ ਸੀਸੀਟੀਵੀ ਕੈਮਰਾਜ਼ ਨੇ ਜਿਨ੍ਹਾਂ ਦੀ ਫੁਟੇਜ ਲਈ ਗਈ ਸਾਡੀਆਂ ਟੀਮਸ ਹੁਣ ਵੀ ਕੰਮ ਕਰ ਰਹੀਆਂ ਨੇ ਔਰ ਸੀਸੀਟੀਵੀ ਫੁਟੇਜ ਤੋਂ ਵੀ ਕਈ ਚੀਜ਼ਾਂ ਦੀ ਕਲੈਰਿਟੀ ਹੁੰਦੀ ਆ ਔਰ ਅਲੱਗ-ਅਲੱਗ ਅਸੀਂ ਟੈਕਨੀਕਲ ਐਂਗਲ ਵੀ ਦੇਖ ਰਹੇ ਆ ਔਰ ਜਿੰਨੀਆਂ ਜਿਹੜਿਆ ਉਹਨਾਂ ਦੇ ਜਿੱਥੋਂ ਵੀ ਉਹਨਾਂ ਦਾ ਰੂਟ ਬਣਦਾ ਉਹ ਸਾਰਾ ਥੋਰੋਲੀ ਚੈੱਕ ਕੀਤਾ ਜਾ ਰਿਹਾ ਔਰ ਜਿਹੜੇ ਇਹ ਵਿਨੀਤ ਮਹਾਜਨ ਐਡਵੋਕੇਟ ਨੇ ਇਹਨਾਂ ਦਾ ਸਕਿਉਰਿਟੀ ਰਿਵਿਊ ਆਲਰੇਡੀ ਚੱਲ ਰਿਹਾ ਔਰ ਇਹਨਾਂ ਕੋਲ ਇੱਕ ਗਨਮੈਨ ਹੈਗਾ ਔਰ ਇਹਨਾਂ ਨੇ ਜਿਹੜੀ ਪਟੀਸ਼ਨ ਦਿੱਤੀਸ ਰਿਵਿਊ ਦੇ ਉੱਤੇ ਅਸੀਂ ਰਿਵਿਊ ਕਰ ਰਹੇ ਆ ਔਰ ਅਸੀਂ ਪੂਰੇ ਜਲਦੀ ਤੋਂ ਜਲਦੀ ਇਹਨੂੰ ਹਰ ਐਂਗਲ ਤੋਂ ਚੈੱਕ ਕਰਕੇ ਇਹਨੂੰ ਫਰੇਸ ਕਰਾਂਗੇ ਔਰ ਜੋ ਵੀ ਇਹਦੇ ਵਿੱਚ ਡਵੈਲਪਮੈਂਟ ਹੁੰਦੀ ਹੈ ਜੋ ਵੀ ਐਵੀਡੈਂਸ ਆਉਂਦੀ ਆ ਔਰ ਜੋ ਵੀ ਪ੍ਰੋਗਰੈਸ ਆ ਉਹ ਅਸੀਂ মিডিਆ ਨਾਲ ਸ਼ੇਅਰ ਕਰਵਾ ਦਾਂਗੇ